ਆ ਤੁਸੀਂ ਵੇਖ ਰਹੇ ਹੋ ਇੱਥੇ ਜੋ ਬਿਸਤਰੇ ਵੀ ਡਾਏ ਗਏ ਆ, ਲੋਹਾ ਤੁਹਾਡੇ ਸਾਹਮਣੇ ਵਿਦ ਪ੍ਰੂਫ ਹੈ। ਆ ਮੈਂ ਦੇਖ ਲਓ, ਤੁਹਾਨੂੰ ਹੱਥ ਲਾ ਕੇ ਨਹੀਂ ਦਿਖਾਊਂਗਾ, ਪਰ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਨੇੜੇ ਆ ਕੇ ਦਿਖਾਇਆ ਜਾਵੇ। ਦੇਖ ਲਓ, ਟੀਕੇ ਦੀਆਂ ਜੋ ਕਿ ਸਰਿੰਜਾਂ ਨੇ ਲਗਾਤਾਰ ਇੱਥੋਂ ਮਿਲ ਰਹੀਆਂ ਨੇ। ਬੜੀ ਵੱਡੀ ਇੰਨੀ ਕਿ ਇੱਥੇ ਸਮੈਲ ਆ ਰਹੀ ਹੈ। ਆਜੋ ਪਹਿਲਾਂ ਬਾਹਰ ਚੱਲਦੇ ਹਾਂ, ਬਾਹਰ ਜਾ ਕੇ ਬਾਕੀ ਦੀ ਵੀਡੀਓ ਸ਼ੂਟ ਕਰਦੇ ਹਾਂ। ਆਜਾ ਯਾਰ, ਬੰਦ ਕਰ ਦੋ ਮਿੰਟ ਕੈਮਰਾ। ਸਭ ਤੋਂ ਪਹਿਲਾਂ ਤਾਂ ਕਿਸੇ ਫੋਲੋਅਰ ਵੱਲੋਂ ਜੋ ਵੀਡੀਓ ਭੇਜੀ ਗਈ ਹੈ, ਤੁਸੀਂ ਇਸ ਵੀਡੀਓ ਨੂੰ ਵੇਖੋ। ਤਾਜਪੁਰ ਰੋਡ ਤੇ ਤੁਸੀਂ ਵੇਖ ਸਕਦੇ ਹੋ ਜਿਹੜੀ ਨਵੀਂ ਪੁਲੀ ਬਣੀ ਹੈ, ਸ਼ਰੇਆਮ ਜੋ ਕਿ ਨਸ਼ਾ ਵਿਕਦਾ ਵਾ। ਬੜੀ ਵੱਡੀ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਵੱਲੋਂ ਕੋਈ ਵੀ ਇਹਦੇ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ ਪਿਛਲੇ ਲੰਬੇ ਸਮੇਂ ਤੋਂ। ਇਹ ਬੜੀ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਅਹ ਕਈ ਸ- ਮੈਨੂੰ ਮੈਸੇਜ ਆਏ ਨੇ ਵੀ ਕਿਹੜੀ ਲੋਕੇਸ਼ਨ ਹੈ ਵੀ ਇਦਾਂ ਦੀ ਜਿੱਥੇ ਨਸ਼ਾ ਅਹ ਕੀਤਾ ਜਾਂਦਾ ਵਾ। ਤੇ ਇਹ ਖੰਡਰ ਹੈ ਤੇ ਲਗਾਤਾਰ ਇੱਥੇ ਦੀਆਂ ਜੋ ਕਿ ਕੰਪਲੇਨਾਂ ਪੈ ਰਹੀਆਂ ਨੇ, ਕਈ ਤਰ੍ਹਾਂ ਦੀਆਂ ਇੱਥੇ ਅਹ ਵਾਰਦਾਤਾਂ ਹੁੰਦੀਆਂ ਨੇ। ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਕਿਉਂ ਪੁਲਿਸ ਵੱਲੋਂ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਲਗਾਤਾਰ ਜੋ ਕੰਪਲੇਨਾਂ ਆ ਰਹੀਆਂ ਨੇ, ਤਾਂ ਉਮੀਦ ਕਰਦੇ ਹਾਂ ਕਿ ਜੋ ਇਹ ਵੀਡੀਓ ਹੈ ਉੱਪਰਲੇ ਪੁਲਿਸ ਪ੍ਰਸ਼ਾਸਨ ਤੱਕ ਜਾਊਗੀ ਤੇ ਇੱਥੇ ਦਾ ਉਹ ਹੱਲ ਕਰੂਗੀ, ਤਾਂ ਕਿ ਕਿਸੇ ਵੀ ਤਰੀਕੇ ਦੀ ਅਹ ਜੋ ਕਿ ਨਵੀਂ ਜਵਾਨੀ ਨਸ਼ੇ ਦੇ ਵੱਲ ਪੈ ਰਹੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾ ਸਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।